ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਪਹੁੰਚ ਚੁੱਕੇ ਆ ਬਾਈ ਜੱਗੀ ਕੋਲ। ਮਾੜਾ ਕੈਮਰਾ ਘੁਮਾਊ ਕਰਾਂ ਦੇ। ਵੇਖੋ, ਅੱਜ ਵੀ 6-7 ਦੇ ਲਾਗੇ ਮਈਆਂ, ਪਰ ਟੌਪ ਕੁਆਲਿਟੀ, ਵੱਡੇ ਵੱਡੇ ਲੇਵੇ ਵਾਲੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਜੱਗੀ, ਠੀਕ ਠਾਕ ਹੈ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਫੁੱਲ ਕਿਰਪਾ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਆਇਆ ਆਨੰਦ ਫਿਰ ਉਧਰ?
ਮੈਂ ਨਾ ਉਦੋਂ ਦਾ ਨਾ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਵੀਡੀਓ ਦਾ ਫੋਨ ਆਉਣ ਡਿਆ ਵਾ।
ਅੱਛਾ।
ਸੱਚਾਈ ਵਾਲੀ ਗੱਲ ਆ ਕਿ ਉਦੋਂ ਤੁਸੀਂ ਉਹ ਜਿਹੜੀ ਪੰਜਾਂ ਦੀ ਤੇ ਉਦੋਂ ਚੜ ਗਈ ਸੀ।
ਹਾਂ।
ਉਹਦਾ ਜੇ ਮੇਰੇ ਹਿਸਾਬ ਨਾਲ ਤੁਸੀਂ ਜਾ ਕੇ ਅਗਲੀ ਵੀਡੀਓ ਨਹੀਂ ਪਾਈ।
ਨਹੀਂ, ਉਹ ਮਾਲ ਵੇਚ ਗਿਆ ਨਾ।
ਤੇ ਤੁਹਾਨੂੰ ਫੋਨ ਕਰਤਾ ਨਾ ਮੈਂ, ਭਾਜੀ ਉਹ ਮੱਝਾਂ ਵੇਚ ਗਈਆਂ, ਪੰਜ ਪਾਈਆਂ ਤੇ ਛੇ ਵੇਚ ਗਈਆਂ। ਇੱਕ ਝੋਟੀ ਤੁਹਾਨੂੰ ਦੱਸਿਆ ਨਹੀਂ ਆਪਾਂ ਵੀਡੀਓ ਦੇ ਵਿੱਚ ਹੀ ਬੱਚਾ ਭੁੱਲ ਗਈ ਆ।
ਹਾਂ, ਹਾਂ।
ਉਹ ਵੀ ਆਪਣੇ ਉਹ ਸੱਜਣ ਆਪਾਂ ਗਰੁੱਪ 'ਚ ਵੀਡੀਓ ਪਾਈ, ਉਹ ਪੱਡੇ ਚਲੇ ਗਈਆਂ।
ਹਾਂਜੀ, ਹਾਂਜੀ।
ਮੁੰਡਾ ਮਾਣਾ ਵੀਰ।
ਹਾਂਜੀ।
ਮਾਲ ਲੈਂਦਾ ਆਪਣੇ ਸਾਰੇ ਵਪਾਰੀਆਂ ਕੋਲ।
ਠੀਕ ਹੈ, ਠੀਕ ਹੈ।
ਭਾਜੀ ਉਹ ਭੋਲੇ ਵਾਲਿਆਂ ਕੋਲ ਵੀ, ਹੋਰ ਬੜਿਆਂ ਬੰਦਿਆਂ ਕੋਲ ਲਿਆ ਮਾਲ ਨਾ, ਚੰਗੀ ਚੰਗੀ ਮੈਂਹ ਲੈਂਦੇ ਆ। ਤੇ ਦੂਜਾ ਵੀ ਮਾਲ ਵੱਛੀਆਂ ਚਲੇ ਗਈਆਂ ਅਜਨਾਲੇ ਲਾਗੇ, ਵੀਰ ਆਪਣਾ ਵਪਾਰੀ ਆ।
ਅੱਛਾ।
ਕੋਟਲੀ ਪਿੰਡ ਆ ਅਜਨਾਲੇ ਦੇ ਕੋਲ, ਉਹਨੇ ਖੜੀਆਂ, ਉਹ ਵੀ ਜਾਂਦੇ ਫੋਨ ਕਰਦਾ ਆਂਦਾ ਵੀਰ ਵੱਛੀਆਂ ਵੇਲੋ। ਕਈ ਵਾਰ ਵੀਡੀਓ ਤੇ ਡੰਗਰ ਹੁੰਦਾ ਵਾ ਕਿ ਛੋਟਾ ਲੱਗਦਾ, ਉਹਨੇ ਆਪ ਫੋਨ ਕੀਤਾ, ਆਂਦਾ ਵੀਰ ਵੱਛੀਆਂ ਵੀਡੀਓ ਨਾਲੋਂ ਵੀ ਚੰਗੀਆਂ।
ਹਾਂ।
ਕਾਲੀ ਵੱਛੀ ਸੂ ਪਈ, ਵੱਛੀ ਦਿੱਤੀ ਤੇ ਉਹ ਵੀ ਮਤਲਬ ਕਿ ਜਾਂਦੀ।
ਅੱਛਾ, ਸੂ ਪਈ। ਇੱਕ ਨੰਬਰ ਵਾਲੀ ਹੈ ਨਾ?
ਹਾਂ, ਇੱਕ ਨੰਬਰ।
ਹਾਂ।
ਮਗਰ ਸਾਰਾ ਹੀ ਮਾਲ ਤਕਰੀਬਨ 14 ਡੰਗਰ ਪਾਏ ਸੀ ਤੇ 16-17 ਵਿਕ ਗਏ।
ਠੀਕ ਆ। ਹਾਂ।
ਤੇ 12 ਵੀ ਵਿਕਦਾ ਰਿਹਾ ਮਾਲ। ਹੁਣ ਵੀ ਝੋਟੀਆਂ ਜ਼ਿਆਦੀਆਂ ਚੰਗੀਆਂ ਸਪੈਸ਼ਲ ਆਈਆਂ ਵਾ ਭਾਜੀ। ਅੱਜ ਵੀ ਮਈਆਂ ਉਹ ਬਾਹਰ ਹੀ ਬੱਧੀਆਂ ਵਾ। ਇੱਕ ਆਹ ਝੋਟੀ ਆ, ਇਹ ਆ 20-20 ਕਿਲੋ ਵਾਲੀਆਂ ਹੀ।
ਹਾਂ, ਅੱਛਾ।
ਤੇ ਇਹ ਵੀ ਨਹੀਂ ਪਾਉਣੀ, ਵੈਸੇ ਮੇਰਾ ਇਰਾਦਾ ਹੈ ਕਿ 20 ਕਿਲੋ ਕਰਕੇ ਹੀ ਪਾਉਣੀ ਆ, ਪਰ ਮੈਂ ਕਿਹਾ ਚੱਲ ਛੇ ਕੁ ਪੀਸ ਪਾ ਦਿੰਦੇ ਆ ਤੇ ਮਈਆਂ ਜ਼ਿਆਦੀਆਂ ਟੌਪ ਕੁਆਲਿਟੀ ਦੀਆਂ।
ਹਾਂਜੀ, ਹਾਂਜੀ।
ਹਾਂਜੀ। ਤੇ ਇੱਕ ਗੱਭਣ ਆ ਤੇ ਪੰਜ ਝੋਟੀਆਂ ਸੂਈਆਂ, ਅੱਜ ਛੇ ਵਿਖਾਉਣੀਆਂ ਵਾ।
ਆ ਜਾਓ ਫਿਰ।
ਤੇ ਝੋਟੀਆਂ 11-12 ਵਾ।
ਲੈ ਵੀ ਜੋਗਾ, ਠੀਕ ਠਾਕ ਆ?
ਵਧੀਆ, ਵਧੀਆ।
ਬਹੁਤ ਹੀ ਵਧੀਆ ਵਾ। Sandeep dairy farm channel ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਬਹੁਤ ਹੀ ਪਿਆਰ ਦਿੰਦੇ ਆ ਸਾਡੇ ਵੀਰ, ਮਤਲਬ ਕਿ ਚੈਨਲ ਦੀ ਵੀ ਇੰਨੀ ਕੁ ਮਹਾਰਾਜ ਤੁਹਾਡੇ, ਐਵੇਂ ਝੂਠ ਨਹੀਂ ਮਾਰਨਾ, ਮਹਾਰਾਜ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਚੈਨਲ ਭਾਜੀ। ਸਾਰੇ ਚੰਗਾ ਕਹਿੰਦੇ ਆ ਕਿ ਚੰਗਾ ਮਾਲ ਪੈਂਦਾ ਵਾ, ਚੰਗਾ ਹੀ, ਕਿਉਂਕਿ ਮਾਲ ਫੇਰ ਹੀ ਵਿਕਦਾ ਵਾ ਚਾਹੇ ਵੇਚਣ ਵਾਲਾ ਵੀ ਤੇ ਕੋਈ ਅਗਲਾ ਵੀ ਕੰਮ ਚੰਗਾ ਕਰਦਾ ਹੋਵੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਚੈਨਲ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਵਧੀਆ, ਸਾਰੇ ਹੀ ਆਪੋ ਆਪਣੇ ਹਿਸਾਬ ਨਾਲ ਭਾਜੀ ਸਾਰੇ ਵਧੀਆ ਕਰਦੇ ਆ।
ਹਾਂਜੀ, ਸਾਰੇ ਬਿਲਕੁਲ।
ਕਿਉਂਕਿ ਜਿੰਨਾ ਕੋਈ ਕਰਦਾ ਆਪਣੇ ਸਿਰ ਤੇ ਕਰਦਾ ਕੋਈ।
ਬਿਲਕੁਲ ਜੀ।
ਬੰਦਾ ਆਪਣੇ ਚੰਗੇ ਵਾਸਤੇ ਕਰਦਾ ਹੈ।
ਹਾਂ, ਵਧੀਆ, ਚਲੋ ਮਹਾਰਾਜ ਦੀ ਕਿਰਪਾ ਨਾਲ। ਓਦਾਂ ਵੀਰ ਸਾਡੇ ਇਹੋ ਹੀ ਕਹਿੰਦੇ ਆ ਕਿ ਮਾਲ ਆਉਂਦਾ ਵਾ ਨਾ, ਮੁੜ ਕੇ ਆਈਦਾ ਵਾ, ਮਾਲ ਵੱਡਾ ਜਿੱਦਾਂ ਦਾ ਪਾਇਆ ਹੁੰਦਾ ਵੀਡੀਓ ਤੇ ਵੱਧ ਲੱਗਦਾ ਵਾ। ਕਿਉਂਕਿ ਮਾਲ ਆਪਾਂ ਛੋਟਾ ਨਹੀਂ। ਅੱਜ ਵੀ ਭਾਜੀ ਝੋਟੀਆਂ ਨਾ, ਆਪਾਂ ਨਹੀਂ ਬੋਲਣਾ, ਮੱਝਾਂ ਆਪ ਹੀ ਬੋਲਣੀਆਂ ਵਾ ਕਿ ਹੈਗੀਆਂ ਵਾ।
ਹਾਂਜੀ। ਵਾਹ, ਠੀਕ ਆ।
20 ਕਿਲੋ ਵਾਲੀ ਝੋਟੀ ਆ ਭਾਜੀ, ਅਸਲ 20 ਕਿਲੋ ਵੈਸੇ ਕਰਕੇ ਵੇਚਣੀ, ਬੌਲੇ ਤੋਂ ਨਿਕਲੀ ਜੇ।
ਅੱਛਾ।
ਆਹ ਬੱਚੇ ਵਿਖਾ ਦਿਓ, ਬਿਲਕੁਲ ਤਾਜ਼ੇ ਬੱਚੇ ਹਜੇ ਆ ਸਾਰੇ, ਵਿਖਾ ਦਿਓ ਬੱਚੇ, ਬਿਲਕੁਲ ਤਾਜ਼ੀਆਂ ਸੂਈਆਂ, ਕੋਈ ਦੋਵਾਂ ਦੋਵਾਂ ਚੌਹਾਂ ਚੌਹਾਂ ਦਿਨਾਂ ਦੀਆਂ। ਦੂਜਾ ਸੂਆ ਝੋਟੀ ਜੇ, 15 ਕਿਲੋ ਦੁੱਧ ਹਾਜ਼ਰ ਜੇ ਭਾਜੀ ਹੁਣ। ਹਾਂ, ਹਾਜ਼ਰ ਜਿਹੜਾ ਵਾ ਤੇ ਇੱਧਰ ਵਿਰਲਾਂ ਵੇਖੋ ਝੋਟੀ ਦੀਆਂ, ਅੱਗੇ ਵੇਖੋ, ਇਹ ਨਹੀਂ ਕਿ ਅੱਗੇ ਚੱਡਾ।
ਹੈਗਾ।
ਹਾਂ, ਚੰਗੀ।
ਓਨਾ ਹੀ ਅੱਗੇ, ਇੱਧਰ ਵੇਖੋ ਪਿੱਛੇ ਵੀ। ਇੱਧਰ ਵੇਖੋ, ਕੱਲਾ ਕੱਲਾ ਆਰ ਲੱਗਾ ਤੇ ਲੰਮਾ ਵੇਖੋ ਭਾਜੀ।
ਹਾਂ।
ਇਹਨੂੰ ਆਂਹਦੇ ਮੀਟਰ ਲੰਮਾ ਲੇਵਾ।
ਮੀਟਰ ਲੰਮਾ ਲੇਵਾ, ਵਾਕਈ ਗੱਲ ਸਹੀ ਆ।
ਦੂਜਾ ਸੂਆ ਜੀ।
ਹਾਂ।
ਮੈਂ ਕਿ ਦੁੱਧ ਤੇ ਤੁਹਾਨੂੰ ਪਤਾ ਵਾ ਕਿ ਸਾਰੇ ਵੀਰ ਸਿਆਣੇ ਆ, ਹਫਤੇ ਦਹੀਂ ਤੇ ਨਹੀਂ ਮੈਂਹ ਚੜ੍ਹਦੀ ਆ।
ਬਿਲਕੁਲ, ਬਿਲਕੁਲ ਜੀ।
ਪਰ ਜਿਹੜੀ ਮੈਂਹ ਕਰਤੂਤ ਵਾਲੀ ਆ, ਉਹ ਬੌਲੇ ਤੋਂ ਨਿਕਲਦੇ ਹੀ ਦੱਸ ਦਿੰਦੀ ਕਿ ਮੈਂ ਹੈਗੀ ਆ।
ਹਾਂ, ਬਸ।
7.5 ਕਿਲੋ ਦੀ ਚਵਾਈ ਟਾਈਮ ਦੀ ਕਰਾ ਦੂਗੀ, ਸਾਫ਼ ਕਰਤੀ ਆ।
ਠੀਕ ਆ।
ਹਾਂਜੀ, ਤੇ ਚੋਣ ਭਾਜੀ ਲੱਗੀ ਕਿਤੇ, ਓਏ ਹੋਏ ਹੋਏ, ਨਜ਼ਾਰੇ ਆਉਂਦੇ ਆ ਭਾਜੀ।
ਲਓ ਜੀ। ਆ ਕਰੋ ਚੈੱਕ ਜੀ ਮਾੜਾ ਜਿਹਾ।
ਮੋਟਰ ਜਿਹਨੂੰ ਆਂਹਦੇ ਨਾ, ਮੋਬਾਈਲ ਤੇ ਵੇਖੋ।
ਹਾਂ।
ਜੰਗਲ ਦੀ ਭੈਂਸ ਹੈ, ਜੱਟ ਵਾਲੀ ਵੇਖੋ ਝੋਟੀ, ਦੂਜਾ ਜੰਗਲ ਦੀ ਭੈਂਸ ਹੈ, ਅਸਲ ਹਰਿਆਣੇ ਦੀ ਆ ਭਾਜੀ।
ਜੰਗਲ ਕੀ? ਅਸਲ, ਅਸਲ।
ਕੁਆਲਿਟੀ ਵਾਲੀਆਂ ਮਈਆਂ ਲਿਆਂਦੀਆਂ, ਕੁਆਲਿਟੀ ਵਾਲੀਆਂ।
ਥੋੜੇ ਕਮੈਂਟ ਆਉਂਦੇ ਨੇ ਹਿੰਦੀ ਬਣਾਇਆ ਕਰ, ਥੋੜਾ ਹਿੰਦੀ ਤੇ ਨਾ ਬਣਾ ਲਿਆ ਜਾ ਕਰੀਏ।
ਇਹ ਭਾਜੀ ਉਹਦਾ ਚਲੋ ਮਹਾਰਾਜ ਆਪਣੀ ਪੰਜਾਬੀ ਭਾਸ਼ਾ, ਚਲੋ ਮਹਾਰਾਜ ਬਹੁਤ ਵਧੀਆ ਗੁਰਮੁਖੀ।
ਹਾਂ।
ਤੇ ਉਦਾਂ ਕਈ ਵੀਰ ਉਧਰੋਂ ਆਪਣੇ ਦੂਰੋਂ ਜਦੋਂ ਵੇਂਹਦੇ ਨਾ, ਆਂਹਦੇ ਭਾਜੀ ਹਿੰਦੀ ਚ ਥੋੜਾ ਉਹਨਾਂ ਨੂੰ ਨਹੀਂ ਪੰਜਾਬੀ ਦਾ ਪਤਾ ਲੱਗਦਾ। ਤੇ ਚਲੋ ਉਦਾਂ ਇੰਨਾ ਕੁ ਹੁਣ ਥੋੜਾ ਜਿਹਾ ਚੈਨਲ ਤੇ ਲਿਖਿਆ ਵੀ ਆਉਂਦਾ ਵਾ ਭਾਜੀ, ਜਿੱਦਾਂ ਆਪਾਂ ਬੋਲਦੇ ਆ ਨਾ, ਹਾਂ, ਲਿਖਿਆ ਆਉਂਦਾ ਵਾ।
ਉਹ ਤਾਂ ਹੀ
ਆਪਾਂ ਬੋਲਦੇ ਆ। ਹਾਂਜੀ।
ਹਾਂ।
ਵੇਖੋ ਝੋਟੀ ਭਾਜੀ ਕਿੱਦਾਂ ਦੀ ਆ।
ਮੈਂ ਨਾ ਐਂਡ ਜੱਗੀ, ਐਂਡ।
ਅੱਜ 15 ਕਿਲੋਆਂ ਤੇ ਦੇਣੀ ਆ।
ਹਾਂ।
ਵੈਸੇ ਅੱਜ ਇਹ ਝੋਟੀ ਦਾ ਇਰਾਦਾ ਨਹੀਂ ਪਾਉਣ ਦਾ, ਇਹ ਤੇ ਮੇਰਾ ਇਰਾਦਾ ਇਹ ਤਿੰਨ ਚਾਰ ਮਈਆਂ ਜ਼ਿਆਦੀਆਂ ਚੰਗੀਆਂ, ਇਹ ਮੇਰਾ ਇਰਾਦਾ ਦੁੱਧ ਕਰਕੇ ਪਾਉਣ ਦਾ।
ਨਹੀਂ, ਠੀਕ ਹੈ।
ਤੇ ਫੇਰ ਮੈਂ ਕਿਹਾ ਚਲ ਕੋਈ ਗੱਲ ਨਹੀਂ, ਪਾ ਦਿੰਨੇ ਆ ਜੇ ਵਿਕੀ, ਚਲੋ ਮਾਲ ਤੇ ਵਿਕ ਹੀ ਜਾਣਾ, ਤੁਹਾਨੂੰ ਪਤਾ।
ਹਾਂਜੀ।
ਜਦੋਂ ਦੁਕਾਨ ਦੇ ਵਿੱਚ ਸੌਦਾ ਵਾ, ਉਹ ਤੇ ਵਿਕਣਾ ਹੀ ਵਿਕਣਾ।
ਵਿਕਣਾ ਹੀ, ਬਿਲਕੁਲ, ਬਿਲਕੁਲ।
ਜਿਆਦੀ ਕੁਆਲਿਟੀ ਵਾਲੀ ਆ ਭਾਜੀ ਝੋਟੀ। ਤੇ ਭਾਅ ਵੀ ਅੱਜ ਇਹੋ ਜਿਹੇ ਕੱਢਣੇ ਕਿ ਉੜਦੀਆਂ ਵਾਲੇ ਹੀ।
ਬਸ ਠੀਕ ਆ।
ਮੈਂਹ ਭਾਜੀ 2 ਲੱਖ ਦੀ ਆ ਦੁੱਧ ਦੇ ਹਿਸਾਬ ਨਾਲ, ਜਦਾਈ ਤੇ ਦੇਖੋ ਚੁਗਾਠਾ ਚੁਗੂਠਾ ਕਿੱਡਾ ਵਾ।
ਹਾਂਜੀ, ਹਾਂਜੀ।
ਪਰ ਮੁੱਲ ਕੋਈ ਨਹੀਂ ਜੇ ਕਰਨੇ ਅੱਜ, ਛੋਟੇ ਵਿੱਚ ਇਹ ਹੋਣੇ ਆ, ਜੈਸ ਤੇ ਨੋ ਭਾਜੀ 1.65 ਦੀ ਮੈਂਹ ਦੇਣੀ ਆ।
1.65 ਦੀ। ਚਲੋ।
15 ਕਿਲੋ ਹਾਜ਼ਰ ਤੇ 20 ਕਿਲੋ ਚਵਾ ਕੇ ਦਵਾਂਗੇ, ਭਾਵੇਂ ਕੋਈ ਵੀਰ ਆਪਣਾ ਸਾਈ ਪਾ ਦੇ ਹਫਤੇ ਤੱਕ, ਕਿਉਂ ਅੱਜ ਨਹੀਂ ਹਫਤੇ ਤੱਕ ਮੈਂਹ 20 ਕਿਲੋ ਦੁੱਧ ਕਰੂਗੀ।
ਚਲੋ,
ਹੁਣ 15 ਕਿਲੋ ਤੇ ਦੇਣੀ ਜੀ।
ਬਸ ਠੀਕ ਆ।
ਇੱਧਰ ਦੇਖੋ ਭਾਜੀ ਕੱਟੀ, ਇੱਧਰ ਦੇਖੋ ਕੱਟੀ, ਥਾਪੀਆਂ ਵੱਜਣੀਆਂ ਅੱਜ, ਦੋ ਦੰਦ ਭਾਜੀ ਪਿਓਰ।
ਦੋ ਦੰਦ ਹੈ।
ਹਾਂਜੀ।
ਚਲੋ।
ਤੇ ਇੱਧਰ ਦੇਖੋ ਕੱਟੀ ਭਾਜੀ, ਨਕਸ਼ਾ ਨਗੀਨਾ।
ਨਸਲ ਕਿੱਡੀ, ਹਨਾ?
ਅਸਲੀ ਸਿੰਗ ਓਰੀਜਨਲ ਭਾਜੀ।
ਤੇ
ਜੱਟ ਵਾਲੀਆਂ ਜੇ ਸਾਰੀਆਂ ਮਈਆਂ, ਜੱਟ ਵਾਲੀਆਂ ਜੇ।
ਹਾਂ।
ਆ ਵੇਖ ਲੋ, ਸਾਰੀਆਂ ਹੀ ਮਈਆਂ ਇੱਕ ਤੋਂ ਲੈ ਕੇ ਸਾਰੀਆਂ ਜੱਟ ਵਾਲੀਆਂ।
ਬਿਲਕੁਲ, ਬਿਲਕੁਲ।
ਪਿਓਰ ਦੋ ਦੰਦ, 13 ਕਿਲੋ ਦੁੱਧ ਆ ਭਾਜੀ ਕੱਟੀ ਥੱਲੇ।
13 ਕਿਲੋ।
ਹਾਂਜੀ, ਹਾਜ਼ਰ।
ਲਓ ਜੀ।
ਪਹਿਲਾ ਸੂਆ, ਦੋਂਦੀ।
ਲਓ ਜੀ, ਪਹਿਲਾ ਸੂਆ, ਦੋ
ਇਹੋ ਜਿਹੇ ਨਗੀਨੇ ਘਰ ਘਰ ਥੋੜਾ ਰੱਖੇ ਭਾਜੀ। ਇੱਧਰ ਦੇਖੋ।
ਦੋ, ਨਹੀਂ, ਨਹੀਂ, ਪਿਓਰ ਦੋਂਦੀ।
ਪਿਓਰ ਦੋਂਦੀ ਭਾਜੀ, ਇੱਧਰ ਦੇਖੋ। ਇਹ ਜਿਹੜਾ ਮੂੰਹ ਦੀਆਂ ਦੇਖੋ ਪੋਲੀਆਂ ਕਿੰਨੀਆਂ।
ਜੱਗੀ, ਬੜੀ ਨਸਲ ਝੋਟੀ।
ਦੇਖੋ ਨਸਲ ਵੇਖੋ ਕੱਟੀ ਦੀ।
ਸਾਨੂੰ ਮੈਂ ਚੰਗੀ ਦਿਖ ਜੇ।
ਹਾਂ।
ਨਹੀਂ ਉੱਠਦਾ ਮੈਂ।
ਹਾਂ, ਬਸ ਠੀਕ ਹੈ।
ਜਿੰਨਾ ਮਰਜ਼ੀ ਧੋਣਾ ਪੈ।
ਬਸ ਠੀਕ।
ਮਈਆਂ ਦੇ ਇਹੋ ਜਿਹੇ ਰਾਜੇ ਆਪਣੇ ਕੋਲ।
ਜੱਗੀ, ਲੇਵਾ ਹੋਇਆ ਕਿੱਡੇ ਝੋਟੀ ਦਾ।
ਮੈਂ ਨਾ ਵੇਖੋ ਕੱਟੀ ਤੇ ਟੌਪ ਕੁਆਲਿਟੀ ਦੀ ਆ। ਤੇ ਬੂਛੀਆਂ ਬਾਛੀਆਂ ਵੀ ਹਾਜ਼ਰ ਆਪਣੇ ਕੋਲ ਬਣਨ ਵਾਲੀਆਂ ਤਿਆਰ ਆ ਫੇਰ।
ਹੁਣ ਠੰਡ ਆਣ ਕੀ ਕਰਨ ਵਿਚਾਰੇ ਕਹਿੰਦੇ ਹੁਣੇ ਵੀ।
ਭਾਈ ਬੜਾ ਵਪਾਰ ਜੇ, ਵਪਾਰ ਕਹਿਣਾ ਸੌਖਾ ਜੇ, ਬੜਾ ਕਰਨਾ ਔਖਾ ਭਾਜੀ।
ਬਹੁਤ ਔਖਾ।
ਇਹ ਬਸ ਗੱਲਾਂ ਕਰਨੀਆਂ ਸੌਖੀਆਂ ਵਾ।
ਹਾਂ, ਬਿਲਕੁਲ, ਬਿਲਕੁਲ ਸਹੀ ਗੱਲ ਜੀ।
ਗੱਲਾਂ, ਮੂੰਹ ਨਾਲ ਗੱਲਾਂ ਕਰਨੀਆਂ ਸੌਖੀਆਂ ਵਾ, ਕੰਮ ਕਰਨੇ ਬੜੇ ਔਖੇ ਆ।
ਔਖੇ, ਬਹੁਤ ਔਖੇ।
ਰਾਤਾਂ ਜਾਗਣੀਆਂ ਪੈਂਦੀਆਂ ਵਾ।
ਰਾਤਾਂ ਜਾਗਣੀਆਂ ਪੈਂਦੀਆਂ।
ਮਿਹਨਤ ਕਰਨ ਲਈ।
ਹੁਣ ਤੁਸੀਂ ਧੁੰਦ ਦੇ ਵਿੱਚ ਆਏ ਜੇ ਨਾ।
ਹਾਂ।
ਨਹੀਂ ਤੇ ਤੁਸੀਂ ਵੀ ਰਜਾਈ 'ਚ ਸੌਂ ਸਕਦੇ ਜੇ।
ਬਿਲਕੁਲ ਸਹੀ ਗੱਲ ਹੈ।
ਕੋਈ ਵੀ ਬੰਦਾ ਮਿਹਨਤ ਲਈ ਭਾਜੀ ਜਾਗਣਾ ਪੈਂਦਾ ਵਾ।
ਜਾਗਣਾ ਪੈਂਦਾ ਭਾਜੀ।
ਅਸੀਂ ਵੀ ਆਵੇ ਰਾਤਾਂ ਜਾਗੀਆਂ ਵਾ।
ਰਾਤਾਂ ਜਾਗੀਆਂ।
ਮੁੜ ਕੇ ਭਾਵੇਂ ਕੋਈ ਆਖੇ ਕਿ ਹਾਂ ਟਾਈਮ ਲੱਗਾ, ਇਹ ਰਾਤਾਂ ਜਾਗਣੀਆਂ ਪੈਂਦੀਆਂ ਵਾ। ਹੁਣ ਕੰਮ ਕਰਨਾ ਤੇ ਰਾਤਾਂ ਜਾਗਣੀਆਂ ਪੈਂਦੀਆਂ।
ਬਿਲਕੁਲ।
ਹੈ ਕਿ ਨਹੀਂ ਕੱਟੀ ਭਾਜੀ?
ਮੈਂ ਨਾ ਜੱਗੀ ਸਿਰਾ।
ਕਿੰਨੇ ਦੀ ਭਾਜੀ ਤੁਹਾਡੀ? ਚੱਲ ਕਿੰਨੇ ਦੀ ਕੱਟੀ ਦੇ ਦਈਏ ਅੱਜ? ਕਦੀ ਨਹੀਂ ਤੁਹਾਨੂੰ ਆਖਿਆ ਉਦਾਂ। ਕਿੰਨੇ ਰੁਪਈਆਂ ਦੀ ਕੱਟੀ ਭਾਜੀ? ਚੱਲ ਆਪਾਂ ਤੁਹਾਨੂੰ
ਮੇਰੇ ਹਿਸਾਬ ਚਲ ਬਾਹਲਾ ਨਹੀਂ, ਆਪਾਂ ਕਹਿੰਦਾ 1.40 ਚੁਲੀ ਦੀ ਝੋਟੀ ਚਾਹੀਦੀ।
ਕੱਟੀ ਵੈਸੇ 1.5 ਲੱਖ ਦੀ ਵੀ ਆ, 1.40 ਦੀ ਵੀ ਆ।
ਹਾਂ।
ਪਰ ਅੱਜ ਆਫਰ ਹੀ ਆ, ਜਿਹੜਾ ਵੀਰ ਲੈ ਗਿਆ ਨਾ, ਬਸ 1.25 ਲੱਖ ਦੀ ਭਾਜੀ।
ਨਹੀਂ, ਠੀਕ ਹੈ ਯਾਰ, ਐ ਮੈਂ ਨਾ
1.25 ਦੀ ਕੱਟੀ ਦੇਣੀ, ਪਰ ਜਿਹੜਾ ਵੀਰ ਕੱਟੀ ਲੈ ਗਿਆ ਨਾ ਭਾਜੀ,
ਬਿਲਕੁਲ, ਬਿਲਕੁਲ ਜਾਇਜ਼ ਜਾਇਜ਼ ਮੁੱਲ ਆ ਹੁਣ।
ਮੇਰੀ ਆਪਣੀ ਵੇਚ ਆ, ਚਲੋ ਕਈ ਵਪਾਰੀ ਹੱਸਦੇ ਵੀਰ ਸਾਡੇ ਕਹਿੰਦੇ ਵੀ ਆ, ਚਲੋ ਮਹਾਰਾਜ ਡਰ ਕੇ ਕਹਿੰਦੇ ਸਾਰਾ, ਬੜੀ ਵੇਚ ਆ, ਵੇਚ ਕੱਟੀ ਮੈਂ 1.5 ਲੱਖ ਦੀ ਭਾਜੀ ਵੇਚ ਸਕਦਾ ਜੀ। ਆ ਵੇਖ ਲਓ।
ਜਵਾਨੀ ਵਿੱਚ ਨਹੀਂ, ਨਹੀਂ।
ਖੁੰਝੀ ਨਹੀਂ ਹੈ ਕਿਸੇ ਗੱਲੋਂ। ਅਗਲੇ ਸੂਏ ਨੂੰ ਕੱਟੀ ਫੇਰ ਆਉਂਦੇ ਨੂੰ 2 ਲੱਖ ਦੀ ਆ, ਕਿਉਂਕਿ ਦੋਂਦੀ ਆ ਜੇ, ਸੂਪੀ ਆ ਪੂਰੀ।
ਹਾਂ।
ਸਿਰਫ 1.25 ਲੱਖ ਦੀ ਭਾਜੀ। ਹਾਂ, ਇੱਧਰ ਦੇਖੋ ਭਾਜੀ, ਕੱਦ ਵੇਖੋ ਤੇ ਝੋਟੀਆਂ ਜੱਤ ਵਾਲੀਆਂ ਝੋਟੀਆਂ ਵੇਖੋ ਵੱਡੀਆਂ, ਇਹ ਨਹੀਂ ਕਿ ਵੇਖੋ ਜੱਤ ਵਾਲੀਆਂ ਹੀ। ਇੱਧਰ ਦੇਖੋ ਦੂਜਾ ਸੂਆ, ਇੱਧਰ ਦੇਖੋ ਭਾਜੀ।
ਜੰਗਲ ਕੀ ਭੈਂਸ।
ਇੱਧਰ ਦੇਖੋ ਲੇਵੇ ਕਿੰਨੇ ਕਿੰਨੇ ਲੰਮੇ, ਓਨੇ ਹੀ ਅਗਾੜੀ ਤੇ ਓਨੇ ਪਿੱਛੇ ਭਾਜੀ।
ਹਾਂ।
ਤੇ ਥਣ ਵੀ ਕੱਲੇ ਕੱਲੇ ਲੱਗੇ ਕਿ ਨਹੀਂ?
ਵਾਕਈ ਗੱਲ ਸਹੀ ਹੈ।
13 ਕਿਲੋ ਭਾਜੀ ਦੁੱਧ ਸਟਾਰਟ, ਬਿਲਕੁਲ ਤਾਜ਼ੀ ਸੂਈ ਹੈ ਜੇ 5 ਤੋਂ 6 ਦਿਨਾਂ ਦੀ।
ਬਸ ਠੀਕ ਆ।
ਤੇ ਦੂਜਾ ਸੂਆ ਤੇ ਕੱਦ ਵੇਖ ਲਓ ਕਿੱਡਾ ਝੋਟੀ ਦਾ।
ਵੱਡੀ ਝੋਟੀ ਆ ਨਾ।
ਵੱਡੀਆਂ ਝੋਟੀਆਂ, ਕੋਈ ਛੋਟੀਆਂ ਕਿਉਂ, ਆਪਾਂ ਮੈਂਹ ਵੱਡੀ ਕੱਦ ਵਾਲੀ ਲੈਨੇ ਆ। ਹਾਂਜੀ, ਇਹ ਨਹੀਂ ਮੇਰੇ ਵੇਲੋ 6 ਫੁੱਟ ਦੇ ਲਾਗੇ ਹੈ ਜਿਹੜਾ, ਵੇਲੋ ਵੱਡੀਆਂ ਝੋਟੀਆਂ ਵੇਲੋ ਕਿੱਥੇ ਮੂੰਹ ਦੇ ਵੇਖ।
ਠੀਕ ਹੈ। ਬਿਲਕੁਲ, ਬਿਲਕੁਲ, ਬਹੁਤ ਵੱਡੀ ਝੋਟੀ ਹੈ ਜੀ। ਕਰੋ ਚੈੱਕ।
ਜਰਸੀ ਵਾਲੀ ਜੰਗਲ ਦੀ ਮੈਂਹ ਪੂਰੀ ਪੈ, ਸਾਰਾ ਸਰੀਰ ਐ ਵਾਲਾਂ ਨਾਲ ਭਰਿਆ ਪਿਆ।
ਨਹੀਂ, ਠੀਕ ਹੈ ਜੀ।
ਤੇ ਚੋਣ ਮੈਂਹ ਨੂੰ ਲੱਗੀ ਆ ਜਿੱਦਾਂ ਹੁੰਦੀ ਹੈ।
ਵੇਖੋ ਝੋਟੀ ਭਾਜੀ, ਹੈ ਕਿ ਨਹੀਂ ਨਕਸ਼ਾ?
ਸਿਰਾ, ਸਿਰਾ।
ਮਾਲ ਆਪਾਂ ਐ ਜਿਹੜਾ ਤਸੱਲੀ ਆਪਣੀ ਕੀਤੀ ਆ ਫੁੱਲ, ਉਹ ਮਾਲ ਆਪਾਂ ਵੀਡੀਓ ਦੇ ਵਿੱਚ ਪਾਉਣਾ। ਮੈਂ ਇਹ ਨਹੀਂ ਕਿ ਆਪਾਂ ਐ ਜਿਹੜੀ ਤਸੱਲੀ ਹੋਈ ਆ, ਇਹੋ ਜਿਹੇ ਵੀਰ ਆਪਣੇ ਕਿ ਧਾਰ ਵੀ ਨਹੀਂ ਮਾਰ ਕੇ ਖੜਦੇ।
ਠੀਕ ਹੈ ਬਾਈ।
ਹਾਂਜੀ।
ਕੁਆਲਿਟੀ, ਕੁਆਲਿਟੀ।
ਕੱਦ ਵੇਖੋ, ਕੁਆਲਿਟੀ ਵੇਖੋ, ਮੈਂਹ ਬਿਲਕੁਲ ਤਾਜ਼ੀ ਭਾਜੀ ਸੂਈ ਜੇ। ਇਹ ਵੀ ਮੈਂਹ ਭਾਜੀ 15 ਪਲੱਸ ਵਾਲੀ ਝੋਟੀ, ਕਿਉਂਕਿ ਬਿਲਕੁਲ ਮਾਲ ਇੱਕ ਤੇ ਆਇਆ ਵਾ।
ਹਾਂਜੀ।
ਤੇ ਇੱਕ ਅਜੇ ਨਵਾਇਆ ਨੂੰ ਅੱਜ ਵੀ ਭਾਵੇਂ ਜਿੱਦਾਂ ਮਰਜ਼ੀ ਕਹਿੰਦੇ ਨਾ, ਬਿਲਕੁਲ ਮਾਲ ਜਦੋਂ ਨਵਾਇਆ ਨਾ ਕਿਲੋ ਖੰਡ ਦਾ ਵੀ ਫਰਕ ਭਾਜੀ ਦੁੱਧ, ਕਿਉਂਕਿ ਡੰਗਰ ਠੰਡ ਆ, ਮੋਟਰ ਮਾਟਰ ਚੱਲਦੀ ਆ, ਅੱਜ ਧੁੰਦ ਪਈ, ਹੁਣੇ ਜੇ ਧੁੱਪ ਲੱਗੀ ਜੇ। ਝੋਟੀ ਤੇ ਭਾਜੀ ਇਹ ਵੀ ਭਾਵੇਂ 1.60, 65 ਦੀ ਜੇ।
ਵਿਰਲ ਵਿਖਾ ਝੋਟੀ ਦਾ ਵੇ, ਆਹ ਕੀ ਚੀਜ਼ਾਂ ਨੇ।
ਵੇਖੋ ਝੋਟੀ ਸਾਫ, ਕੋਈ ਬਾਹੀ ਵਾਲੀਆਂ ਨਹੀਂ ਐ, ਸਾਫ ਚੱਡੇ, ਵੱਡੀਆਂ ਝੋਟੀਆਂ, ਕੱਦ ਵੇਖ ਲਓ।
ਬਹੁਤ ਵੱਡੇ।
ਝੋਟੀ ਤੇ ਭਾਵੇਂ 1.70, 65, 60 ਦੀ, ਜਿੰਨੇ ਦੀ ਮਰਜ਼ੀ, ਡੇਢ ਦੀ ਦੇ ਦਈਏ।
5000 ਛੋੜ ਕਰ।
1.45।
ਬਸ 1.45 ਦੀ ਹੋਣੀ ਆ, ਪਰ ਝੋਟੀ
ਦੇਣੀ ਆ।
ਠੀਕ ਆ।
ਜਿਹਨੂੰ ਵੱਡੀ ਆਂਦੇ ਇੱਥੇ, ਵੱਡੀ ਝੋਟੀ ਕੋਈ ਛੋਟੀ ਨਾ ਸਮਝ ਲੇ।
ਬਿਲਕੁਲ।
13 ਕਿਲੋ ਦੁੱਧ ਹਾਜ਼ਰ, ਤਾਜ਼ੀ ਸੂਈ, 15 ਪਲੱਸ ਵਾਲੀ ਆ।
ਚਲੋ।
ਮੈਲੇ ਮੂਲੇ ਦੇ ਆਉਣਾ ਜੇ ਭਾਜੀ।
ਬਸ ਠੀਕ ਆ।
ਆ ਵੇਖ ਵੱਡੀ ਕੱਦ ਵੇਖੋ ਇੱਧਰ ਕੱਟੀਆਂ ਦੇ। ਪਲੂਣ ਕੱਟੀ ਭਾਜੀ, ਚਾਰ ਦੰਦ ਪਹਿਲਣ।
ਚਾਰ ਦੰਦ।
ਇੱਧਰ ਦੇਖੋ ਕੱਟੀ ਭਾਜੀ, ਚਾਰ ਦੰਦ ਪਿਓਰ ਚੌਗੀ।
ਸੂਈ।
ਸੂਈ, ਸੂਈ ਤੇ ਇਹਦੀ ਕੱਟੀ ਜੇ ਨੀਲੀ ਦੀ, ਬੱਚਾ ਮਰ ਗਿਆ ਜੇ ਅੱਜ।
ਅੱਛਾ।
ਹਾਂਜੀ।
20000 ਦੀ ਕੱਟੀ ਉੱਥੇ ਕੱਢਦੇ।
20,000 ਦੀ ਭਾਜੀ ਕੱਟੀ ਮੰਗਦੇ, ਵੇਖ ਲੋ ਕੱਟੀ ਮਰ ਗਈ ਆ ਨੀਲੀ ਦੀ।
ਮਰਨ ਡਈ ਹੁਣ।
ਹਾਂ।
ਪਰ 20,000 ਦੀ ਬੰਦੇ ਨੇ ਸਾਨੂੰ ਕੱਢ ਦੋ।
ਮੈਂ ਕਿਹਾ ਕਿ ਨੀਲੀ ਦੀ ਕੱਟੀ ਵੀਡੀਓ 'ਚ ਵਿਖਾਵਾਂਗੇ, ਬਾਹਲੀ ਕੱਟੀ ਚੰਗੀ ਤੇ ਹੁਣ ਨਹੀਂ।
ਨਹੀਂ,
ਕਰਮਾਂ 'ਚ ਚਲੋ ਤੇ ਕੀ ਕਰ ਸਕਦੇ ਆ। ਇੱਧਰ ਦੇਖੋ ਭਾਜੀ,
ਕਾਦੀ ਬੜਾ ਜੱਗੀ ਪਿਓਰ, ਹਾਂ ਠੀਕ ਆ।
ਪਿਓਰ ਭਾਜੀ, ਇਧਰ ਦੇਖੋ।
ਛੇ ਦੰਦ ਬਿਲਕੁਲ।
ਛਿੱਗੀ ਹੋਣ ਡਈ, ਹਾਂਜੀ, ਛਿੱਗੀ ਹੋਣ ਡਈ, ਹਾਂਜੀ।
ਲਓ ਜੀ, ਕਰੋ ਚੈੱਕ
ਸਚਾਈ ਦੱਸ ਕੇ ਆਪਾਂ ਦੇਣੀ ਹੈ, ਗਲਤ ਕੰਮ ਨਹੀਂ। ਤੇ ਨਾੜਾਂ ਨੂੜਾਂ ਵਿਖਾ ਦਿਓ ਚੱਡੇ ਦੇ ਭਾਜੀ, ਝੋਟੀ ਦੇ।
ਵੇਖ ਚੱਡਾ ਵੇਖ।
ਜੱਗੀ,
ਹਜੇ ਬੌਲੇ ਤੋਂ ਹਜੇ ਨਾੜੂ ਨਾਲ ਹੀ ਭਾਜੀ ਕੱਟੀ ਦੇ।
ਸਿਰਾ ਸਿਰਾ ਜੱਗੀ।
ਹਾਂ ਬਿਲਕੁਲ 4 ਤੋਂ 5 ਦਿਨਾਂ ਦੀ ਸੂਈ ਆ, ਨਾੜੂ ਨਾਲ ਜੇ। ਤੇ ਇਹਨੂੰ ਪਤਾ ਨਹੀਂ ਭਾਜੀ ਵਾਹ ਜੀ ਲੱਗੀ ਤੇ ਮੈਂ ਗੋਲੀ ਦਿੱਤੀ ਤੇ ਫੂ ਹੀ ਹੋ ਗਈ ਆ।
ਅੱਛਾ।
ਆਵੇ ਆਫਰ ਗਈ ਕੱਟੀ ਕੇ, ਇੱਧਰ ਦੇਖੋ ਕੱਟੀ,
ਇਹ ਨਹੀਂ ਖੱਤਰ ਮਈ ਆ।
ਇੱਧਰ ਦੇਖੋ ਭਾਜੀ, ਆਹ ਚੀਜ਼ਾਂ ਆਪਾਂ ਲਿਆਉਣੀਆਂ, ਆਹ ਚੀਜ਼ਾਂ ਨੇ।
ਮਾਰ ਮਾਰ ਵੇਖ ਇੱਧਰ ਸੰਦੀਪ ਆ।
ਇੱਧਰ ਦੇਖੋ ਭਾਜੀ, ਕੋਈ ਥਣੀ ਨਹੀਂ ਆਈ। ਪਹਿਲਣ ਕੱਟੀ ਜੇ ਕਿਸੇ ਦੇ ਘਰ ਜਾ ਕੇ ਵੀ ਲੱਤ ਮਾਰ ਜੇ ਨਾ, ਆਪਾਂ ਵੀਡੀਓ ਤੇ ਆਈ ਯਾਰ ਕਹਿੰਦੇ, ਰਿਕਾਰਡ ਆਪਣਾ ਹੁੰਦਾ ਆਈ ਯਾਰ ਵੀਡੀਓ ਤੇ।
ਆਹ ਨਹੀਂ ਠੀਕ ਹੈ, ਦੱਸੀ ਜਾਂਦੇ ਜੇ।
ਕਿਸੇ ਦੇ ਘਰ ਜਾ ਕੇ ਵੀ ਮੈਂ ਲੱਤ ਮਾਰ ਜੇ ਤਾਂ ਵੀ ਆਉਣ ਜਾਣ ਦਾ ਕਿਰਾਇਆ ਦੇ ਕੇ ਆਪਾਂ ਭਾਜੀ ਵਾਪਸ ਮੰਗਾ ਲਾਂਗੇ।
ਹਾਂ
ਹਾਂਜੀ,
ਮੈਂ ਤਾਂ ਮਰ ਗਿਆ ਜੀ, ਭੂਸ਼ੀ ਬਣਾ ਦਾਂਗੇ।
ਬਸ ਬਸ। ਹਾਂ
ਇਹ ਆਪਾਂ ਹੁਣ ਭੂਸ਼ੀ ਬਣਾ ਕੇ ਦੇਣੀ ਹੈ ਭਾਜੀ।
ਹਾਂ,
ਠੀਕ ਆ।
ਮਾੜਾ ਜਿਹਾ ਪਸਮਾ ਦਿੰਦੇ, ਕਿਉਂਕਿ ਕਈ ਵਾਰ ਵੀਰ ਕਹਿ ਦਿੰਦੇ ਮੁੜ ਕੇ ਇਹ ਨਾ ਆਣ ਕੇ ਲੱਤ, ਇਹਦੀ ਤਾਂ ਹੁਣ ਭੂਸ਼ੀ ਬਣਨੀ, ਸਿੱਧੀ ਗੱਲ।
ਬੂਸ਼ੀ ਬੂਸ਼ੀ ਬਣੀ, ਸਹੀ ਗੱਲ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਕੱਟੀ ਭਾਜੀ ਖਰੀ ਆ। ਇੱਧਰ ਦੇਖੋ, ਕਹਿੰਦੇ ਲੱਤ ਪਤਾ ਹੀ ਨਹੀਂ, ਪਰਵਾਹ ਹੀ ਨਹੀਂ ਨੇ, ਨਹੀਂ ਤੇ ਪਹਿਲਣਾ ਭਾਜੀ ਜੱਗਾਂ ਚ ਚੋਣੀਆਂ ਪੈਂਦੀਆਂ ਵਾ।
ਹਾਂ
ਹਾਂਜੀ, 12 ਤੋਂ 13 ਕਿਲੋ ਭਾਜੀ ਕੱਟੀ ਥੱਲੇ ਦੁੱਧ ਹਾਜ਼ਰ ਜੇ, ਬਸ ਏਦਾਂ ਹੀ ਮਿਲਣਾ ਜੇ ਇਹਨੇ ਜਾ ਕੇ
ਕਾਦੀ ਜੱਗੀ
ਪੂਰੀ ਵੱਡੀ ਕੱਦ ਵਾਲੀ ਆ, ਛੋਟੀ
ਅਗਲੇ ਦੇ ਘਰ।
ਪੂਰੀ ਵੱਡੀ,
ਨਹੀਂ,
ਹਾਂ,
ਨਾ ਨਾ ਪੂਰੀ ਵੱਡੀ ਆ।
ਪੂਰੀ ਵੱਡੀ।
ਆਪਾਂ ਜਿਹੜਾ ਮਾਲ ਲਿਆਉਣਾ ਵਾ ਉਹ ਨਾ ਤੇ ਟੀਕਾ ਤੇ ਨਾ ਭਾੜਾ ਹੀ, ਚਾਹੇ ਭਾੜਾ ਪਾ ਕੇ ਚੋਈ ਮੈਂ ਤੇ ਫਿਰ ਫਾਇਦਾ ਨਹੀਂ ਉੱਧਰ ਜਾਣ ਦਾ, ਤੇ ਫਿਰ ਇੱਥੇ ਥੋੜੀਆਂ ਵਾ।
ਨਾ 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 ਬਿਲਕੁਲ ਬਿਲਕੁਲ
ਸਹੀ ਗੱਲ ਆ, ਜੇ ਭਾੜਾ ਪਾ ਕੇ ਮਈਆਂ ਚੋਈਆਂ ਤੇ ਫਿਰ ਫਾਇਦਾ ਕੀ ਹੋਇਆ?
ਸਹੀ ਗੱਲ ਹੈ ਜੀ। ਆ ਫੇਰ ਕਾਹਦਾ ਫਾਇਦਾ, ਸਹੀ ਗੱਲ ਹੈ ਜੀ।
ਸਵਾਦ ਆਉਂਦਾ ਭਾ ਮਈਆਂ ਤੇ
ਨਜ਼ਾਰੇ ਆ ਮਈਆਂ ਦੇ ਇਦਾਂ ਹੀ, ਬਸ ਜਿੱਥੇ ਮਰਜ਼ੀ ਬਾਲਟੀ ਰੱਖੋ, ਧਾਰ ਦਓ ਤੇ ਬਸ ਧਾਰ ਤੇ ਮੈਂ ਚੋਣੀ ਯਾਰ।
ਨਜ਼ਾਰੇ ਜੋਗਾ
ਨਜ਼ਾਰੇ। ਮੈਂ ਨਾ ਭਾਜੀ ਜ਼ਿਆਦੇ
ਆ ਹੁਣੇ ਕਟੀਆਂ ਰਾੜਾ ਥਣ ਕਾਦੀ ਕਿਤੇ ਚੋਣਿਆ ਕੱਟੀ, ਉਹ ਨਜ਼ਾਰਾ ਆਉਂਦਾ ਤੇ।
ਬਿਲਕੁਲ।
ਇਹ ਚੰਗੀ ਭਲੀ ਕੱਟੀ ਆ, ਮੈਂ ਬਿਲਕੁਲ ਅਜੇ ਚੌਥਾ ਪੰਜਵਾਂ ਦਿਨ ਹੀ ਸੂਈ ਨੂੰ, ਅਜੇ ਬੌਲੇ ਤੋਂ ਨਿਕਲੀ ਆ ਭਾਜੀ।
ਹਾਂ
ਹਾਂਜੀ, ਤੇ ਕੱਦ ਵੇਖ ਲਓ ਕੱਟੀ ਦਾ ਕਿੱਡਾ ਵਾ। ਇਹ ਥੋੜਾ ਕਿ ਲੱਤ ਮਾਰ ਕੇ ਐਨੂੰ ਹੋ ਜਾ, ਐਨੂੰ ਭਾਜਾ। ਪਾਣੀ ਮੜਾ ਜਿਹਾ ਫੜੇ। ਉਹ ਸਾਡੇ ਤੇ ਇੱਥੇ ਨਿੱਕਾ ਜਿਹਾ ਮੂੰਹ ਦੀ ਬਣਾਉਂਦੇ ਆ ਕਈ, ਤੇ ਪੂਰਾ ਬੱਚੇ ਦੀ ਖਾਲੀ ਬਣਾ ਲੈਂਦੇ ਆ।
ਆ
ਮੈਂ ਕੱਲ ਵੀਡੀਓ ਵੀ ਵੇਖਣ ਡਿਆ।
ਉਹ ਸੋਨੂੰ ਵੀ ਜ਼ਿਆਦਾ ਸਰ ਜਰਾ ਉਹ ਪੂਰੀ ਬਣਾ ਕੇ ਰੱਖਦਾ।
ਹਾਂਜੀ, ਆ ਕਈ ਪੂਰੀ ਬਣਾ ਲੈਂਦੇ ਆਂਦੇ ਮਈਆਂ ਮਿਲਦੀਆਂ ਨਹੀਂ, ਪਰ ਆਪਾਂ ਤੇ ਜਿੰਨੀਆਂ ਅਜੇ ਤੱਕ ਮਹਾਰਾਜ ਦੀ ਕਿਰਪਾ ਜਿੰਨੀਆਂ ਭੂਸ਼ੀਆਂ ਬਣਾਈਆਂ ਨਾ, ਆ ਉਦੋਂ ਤਿੰਨ ਹੀ ਭਾਜੀ, ਤਿੰਨੇ ਗਈਆਂ
ਹਾਂ ਉਹ ਪੂਰੀ ਬਣਾ ਕੇ ਰੱਖਦਾ। ਹੂੰ ਹੂੰ ਫਿਰ ਉਹਦਾ ਹਨਾ ਜੱਗੀ ਉਹਦਾ ਏਡੀ ਵੱਡੇ ਸੰਭਾਲਣਾ ਬੜਾ ਔਖਾ ਨਾ।
ਹਾਂਜੀ, ਚੁਟਕੀਆਂ ਨਾਲ ਹੀ ਗਈਆਂ ਤਿੰਨੇ ਉਦੋਂ। ਮੈਂ ਨਾ ਚਲੋ ਕਹਿਣਾ ਨਹੀਂ ਆ, ਵਿਕਦੀ ਸਾਡੀ ਭੂਸ਼ੀ ਵਾਲੀ ਸਭ ਤੋਂ ਪਹਿਲਾਂ ਵਾ। ਅਵੇ ਆ ਗਈ ਵਾ
ਮੰਗਾ।
ਸੰਦੀਪ ਆ, ਜਿਆਦੀ ਅਸਲ ਤੇ ਜਿਆਦੀ ਚੰਗੀ ਕੱਟੀ ਆ, ਬੱਚਾ ਮਰ ਗਿਆ ਇਹਦਾ।
ਬਾਹਲੀ ਆ ਗਈ ਹੈ ਕੱਟੀ ਹਜੇ, ਕਿਉਂਕਿ ਇੱਥੇ ਖੁੱਲੀ ਛੱਡਿਆ, ਥੋੜਾ ਜਿਹਾ ਟਾਈਮ ਲਾਤਾ, 1 ਮਿੰਟ ਤੋਂ ਪਹਿਲਾਂ ਭਾਜੀ ਆ ਜਾਊਗੀ।
ਮੈਂ ਹੀ ਜਿਆਦੀ ਕੁਆਲਿਟੀ ਵਾਲੀ ਸੰਦੀਪ ਆ।
ਹਜੇ ਆ ਖੁੱਲੀ ਛੱਡੀ ਕਰਕੇ ਨਾ, ਆ ਵੇਖ ਲਓ ਆਪਾਂ ਕਿਹੜੀ ਬੱਧੀ ਆ, ਹਜੇ ਦੋ ਮਾੜਾ ਜਿਹਾ ਲਾਤਾ, 1 ਮਿੰਟ ਤੋਂ ਪਹਿਲਾਂ ਪਸਮੂਗੀ ਭਾਜੀ, 1 ਮਿੰਟ ਤੋਂ।
ਹੂੰ ਨਾ ਆ ਗਈ ਵੇਲ ਆ ਗਈ।
ਹਾਂਜੀ, ਆ ਵੇਖ ਲਓ, ਐ ਕੱਟੀ ਕਿਤੇ ਥਣ ਕਰੇ, ਇੱਧਰ ਦੇਖੋ ਨਾੜਾ ਨੂੜਾ, ਇੱਧਰ ਦੇਖੋ ਐ ਕਿਤੇ ਮੈਂ ਨਾ ਐ ਵੇਖੋ, ਇੱਧਰ ਵੇਖੋ, ਵੇਖੋ ਜਦੋਂ ਮੈਂ ਹੀ ਅਸਲ ਉਹ ਆ ਜਿਹੜੀ ਪਸਮਾ ਕੇ ਵੇਖੋ ਨਾੜਾ ਫਲਾਵੇ, ਇੱਧਰ ਦੇਖੋ
ਹੂੰ ਠੀਕ ਆ। ਹਾਂ ਬਸ ਬਸ।
ਸੰਦੀਪਾ, ਕੱਟੀ ਦਾ ਮੂੰਹ ਵਿਖਾ, ਕੀ ਬ੍ਰਾਂਡ ਆ।
ਭਾਵੇਂ ਅੰਦਰ ਜਾ ਕੇ ਫੇਰ ਮਾਰ ਦਾਂਗੇ, ਇਹ ਨਹੀਂ ਕਿ ਇੱਥੇ ਬੱਚੇ ਦੇ, ਜਿੱਥੇ ਆਖੋਗੇ ਉੱਥੇ ਧਾਰਾਂ ਮਾਰ ਦਾਂਗੇ। ਇੱਧਰ ਦੇਖੋ ਭਾਜੀ, ਇੱਧਰ ਲਾਗੇ ਲਿਆਓ ਹੁਣ। ਇੱਧਰ ਦੇਖੋ, ਕੋਈ ਭੂਰ ਛੱਟਾ ਆਪਣੀ ਮੈਂਹ, ਆਪਾਂ ਵੀਡੀਓ ਤੇ ਵੀ ਕਹਿੰਦੇ ਆ, ਸਾਡੀ ਮੈਂਹ ਕੋਈ ਚੋਣ ਫੇਲ ਹੋਵੇ ਕੋਈ ਕਿਤੇ ਜਾ ਕੇ ਕਿਸੇ ਦੇ ਘਰ ਵੀ। ਇੱਧਰ ਦੇਖੋ, ਪਹਿਲਣ ਕਿਹੜਾ ਕਿਹੜਾ ਥਣ ਕੱਢਿਆ ਜੇ, ਵੇਖੋ ਚੁਆਈ।
ਨਹੀਂ, ਠੀਕ ਆ।
ਹਾਂਜੀ, ਇਹ ਨਹੀਂ ਕਿ ਇੱਧਰ ਦੇਖੋ ਕੱਟੀ ਹੁਣ। ਇਹ ਥੋੜਾ ਭਾਵੇਂ ਮਗਰੋਂ ਦੀ ਧਾਰਾਂ ਮਾਰ ਦੋ, ਆਹ ਚੀਜ਼ਾਂ ਨਹੀਂ ਜੇ ਭਾਜੀ, ਇਹ ਕੰਗਾਂ 'ਚੋਂ ਲੱਭਣੀਆਂ ਜੇ।
ਹਾਂ।
ਇਹ ਬਸ ਜੱਗੀ ਕੰਗ ਦੇ ਕੋਲ ਮਿਲਣੀਆਂ ਚੀਜ਼ਾਂ ਬੂਸ਼ੀਆਂ ਵਾਲੀਆਂ ਤੇ ਠੰਡੀਆਂ ਸੀਲ।
ਬੂਸ਼ੀਆਂ ਗੰਗਾਂ ਨਾਲੇ। ਠੰਡੀਆਂ।
ਹਾਂ, ਇੱਧਰ ਦੇਖੋ ਕੱਟੀ। ਹੈ ਕਿ ਨਹੀਂ ਕੱਟੀ?
ਕੱਦ ਬਹੁਤ ਜੱਗੀ, ਬਹੁਤ ਵੱਡਾ।
ਹਾਂ, ਮੈਂ 2 ਲੱਖ ਦੀ ਕੱਟੀ ਆ, ਪਰ ਆਪਾਂ ਅੱਜ ਬੱਚਾ ਆਪਾਂ ਦੇ ਦੇਣੀ ਜਾਇਜ਼, ਬਿਲਕੁਲ ਭਾਅ ਨਾਲ ਦੇ ਦੇਣੀ ਭਾਜੀ।
ਜੱਗੀ, ਕਿੰਨਾ ਮੁੱਲ ਬਾਈ?
ਮੁੱਲ ਅੱਜ ਹੁਣ ਕੀ ਕਰੀਏ, ਪਰ ਬੂਸ਼ੀ ਦਾ ਉਹ ਇਹ ਸਗੋਂ ਮਹਾਰਾਜ ਦੀ ਕਿਰਪਾ, ਚਲੋ ਜਿਹਨੇ ਘਰ ਚੋਣੀ ਆ ਨਾ, ਬੱਚੇ ਦੀ ਭਾਜੀ ਲੋੜ ਹੀ ਨਹੀਂ ਤੇ। ਅੱਛਾ। ਬੂਸ਼ੀ ਬਣਾ ਦੇਣੀ ਆ। ਕੱਟੀ ਦੇ ਆਏ ਭਾਵੇਂ ਭਾਜੀ 1.70, 75 ਦੀ ਵੇਚ ਦੇ, ਜੋ ਮਰਜ਼ੀ, ਪਰ ਅੱਜ ਹੁਣ ਬਿਲਕੁਲ ਜਾਇਜ਼। ਭੈਣਾਂ ਦੇ ਘਾਟਾ ਹੀ ਆ, ਡੇਢ ਦੀ ਦੇ ਦਈਏ।
10,000 ਕੱਟੀ ਦਾ।
1.40।
1.40 ਦੀ ਭਾਜੀ ਕੱਟੀ ਦੇਣੀ, ਪਰ ਆ ਕੱਟੀ ਵਿਖਾ ਦਿਓ ਕਿ ਕਿੱਡੀ ਆ।
ਕੱਦ ਬਹੁਤ ਵੱਡਾ।
ਇੱਕ ਗੱਲ ਹੋਰ ਜੇ, ਬਿਲਕੁਲ। ਕੋਈ ਵੀ ਵੀਰ ਘਰ ਵਾਲਾ ਲੈ ਜੇ, ਹਾਂ। ਕਿਸੇ ਦੇ ਘਰ ਜਾ ਕੇ ਲੱਤ ਮਾਰ ਜੇ, ਨਾ ਮਿਲੇ, ਉਹ 5 ਮਿੰਟਾਂ ਤੋਂ ਪਹਿਲਾਂ ਮੈਂਹ ਆਪਾਂ ਮੰਗਾ ਲਾਂਗੇ। ਇਹ ਨਹੀਂ ਕਿ ਅਗਲੇ ਦੇ ਘਰ ਲੱਤ ਮਾਰੇ ਤਾਂ ਆਪਾਂ ਕਹਾਂਗੇ, ਨਹੀਂ ਵੀਰ, ਅਸੀਂ ਮੋੜਨੀ ਨਹੀਂ ਆ।
ਬਿਲਕੁਲ।
ਵਾਅਦੇ ਨਾਲ ਕਹਿੰਦੇ, ਜੇ ਕਿਸੇ ਦੇ ਘਰ ਲੱਤ ਮਾਰ ਜੇ ਤੇ ਆਪਾਂ ਮੈਂਹ ਮੰਗਾ ਲਾਂਗੇ।
ਘਾਟਾ ਦੇ ਬਿਨਾਂ ਪੰਜ ਹੋਰ ਕਰ
1.35 ਦੀ।
ਆਹ ਵੇਖੋ ਭਾਜੀ ਕੱਟੀ ਹੁਣ ਆਈ ਦੇਖੋ।
ਨਹੀਂ, ਠੀਕ ਆ।
ਇਹ ਉਹ ਹੀ ਥੋੜਾ ਵਾ, ਇਹ ਥੋੜਾ ਵਾ ਕਿ ਲੱਤ ਭਾਜੀ ਮਾਰ ਕੇ ਆਇਆ ਦੀ ਆ। ਹਾਂਜੀ, ਇਹ ਦੇਖੋ।
ਨਹੀਂ, ਨਹੀਂ, ਨਹੀਂ।
ਠੰਡੀ ਸੀਲ ਆ ਭਾਜੀ, ਇਹ ਦੇਖੋ, ਬੂਸ਼ੀ ਬਣਾ ਦੇਣੀ ਆ ਤੇ ਅਗਲੇ ਐਨ ਨਿਸ਼ਾਨਾ ਭਾਜੀ, ਇੱਧਰ ਦੇਖੋ ਨਾੜਾਂ।
ਹਾਂ, ਨਹੀਂ, ਚੰਗੀ, ਚੰਗੀ।
13 ਕਿਲੋ ਦੁੱਧ ਆ ਭਾਜੀ ਕੱਟੀ ਥੱਲੇ। ਬਿਲਕੁਲ। ਹਾਂ, 15 ਕਿਲੋ ਦੁੱਧ ਵਾਲੀ ਵੱਡੀ ਝੋਟੀ ਆ।
ਚਲੋ।
ਬਸ 1.35 ਦੀ ਚੱਲ ਜੋ ਕੇ ਕਹਿਤੀ, ਚੱਲ ਕੋਈ ਗੱਲ ਨਹੀਂ, ਹੋਰ ਲੈ ਆਵਾਂ। ਇਹ ਦੇਖੋ ਕੱਟੀ। ਪਸ਼ਮ ਕਿਵੇਂ ਲੋ ਭਾਜੀ, ਹੋਰ ਦੀ ਹੋਰ ਹੋ ਗਈ ਕਿ ਨਹੀਂ?
ਠੀਕ ਹੈ।
ਹਾਂ, ਆਹ ਭਾਜੀ ਗੱਭਣ ਜੇ, ਦੂਜਾ ਸੂਆ।
ਅੱਛਾ, ਇਹ ਗੱਭਣ ਆ?
ਵੇਖੋ ਭਾਜੀ, ਇਹ ਪੰਡਾ ਪੰਡਾ ਹੀ ਲਾ ਦੂ, ਪੰਡਾ ਹੀ, ਇੱਧਰ ਦੇਖੋ।
ਵਾਹ ਜੀ ਵਾਹ।
ਸੂਣ ਨੂੰ ਜੇ ਟੱਚ ਨਾ ਕੀਤਾ ਤੇ ਫਿਰ ਮੈਂਹ ਲੈਣ ਦਾ ਕੀ ਫਾਇਦਾ? ਇੱਧਰ ਦੇਖੋ, ਗਾੜੀ ਵੀ ਓਨਾ ਹੀ ਚੱਡਾ ਭਾਜੀ।
ਨਾ, ਚੰਗੀ ਮੈਂਹ।
ਓਨੀ ਹੀ ਅੱਗੋਂ ਤੇ ਓਨੀ ਹੀ ਪਿੱਛੋਂ ਭਾਜੀ, ਦੂਜਾ ਸੂਆ ਜੀ।
ਲੋਲੀ ਬੋਲੀ ਜੀ, ਹਨਾ?
ਲੋਲੀ ਬੋਲੀ ਪੂਰੀ ਤੇ ਬੋਲੀ ਲੋਲੀ।
ਹਜੇ ਮੈਂਹ ਹਫਤਾ ਨਹੀਂ ਭਾਜੀ ਸੂੰਦੀ, ਬਹੁਤ ਜ਼ਿਆਦੀ ਬਣਦੀ ਆ, ਕੁਆਲਿਟੀ ਵਾਲੀ ਮੈਂਹ, ਥੱਲੇ ਉਹ ਥੱਬੇ ਹੀ ਲਾ ਦੂ ਭਾਜੀ।
ਲਓ ਜੀ, ਵੇਖੋ।
ਇਹ ਮਈਆਂ ਅੱਜ ਸਾਰੀਆਂ ਜੱਤ ਵਾਲੀਆਂ।
ਸਾਰੇ ਚੰਗੇ ਜੱਗੀ। ਜੱਗੀ, ਲੈ ਜਾਓ ਹਫਤਾ ਨਾ ਪੂਰਾ।
ਹਫਤਾ ਲਾ, ਮੈਂ ਨਾ ਸਾਰੀਆਂ ਦਾ ਰਿਕਾਰਡ ਤੋੜ ਦੂਗੀ ਇਹ ਸੂਣ ਨੂੰ। ਜਾਂ ਇੱਧਰ ਦੇਖੋ, ਗਾੜੀ ਵੀ ਉਹਨਾਂ ਦੇ ਪਿੱਛੇ ਤੇ ਢਿੱਲਾਂ ਵੇਖੋ ਜੇ ਮੈਂਹ ਦੀਆਂ। ਵੇਖ ਲੋ, ਕੋਈ ਪੁੜਾ ਨਹੀਂ ਢਿੱਲਾ ਕੀਤਾ, ਦੂਜੇ ਸੂਏ, ਮੂੰਹ ਛੇ ਦੰਦ ਜੇ ਭਾਜੀ।
ਤੇ ਆਪਣੇ ਆੜੀ ਆੜੀ ਮੈਂ
ਕਦੇ ਰੂੰ ਵਰਗੀ ਪੋਲੀ, ਪਿੱਛੇ ਭਾਰ ਦੀ ਭਾਜੀ, ਫੁੱਲ ਗਰੰਟੀ।
ਜਿੰਨਾ ਮਰਜ਼ੀ ਵੰਡ ਪਾ।
ਕਿਤੇ ਮੁੰਗਰ ਵੀ ਕਰ ਆ ਵੇਖ ਲੋ, ਸੱਜਣਾ ਦੇ ਨਾਲ ਹੀ ਵੰਡ ਖਾਣ ਡਈ ਜੇ। ਆ ਵੇਖ ਲੋ ਗਾੜੀ ਵੰਡ ਹੀ ਨਿਰਾ ਵੰਡ ਤੁੜੀ ਪਈ ਜੇ, ਇਹ ਨਹੀਂ ਕਿ ਵੰਡ ਨਹੀਂ, ਪਿੱਛੇ ਭਾਰ ਦੀ ਫੁੱਲ ਗਰੰਟੀ ਭਾਜੀ।
ਜੱਗੀ, ਫਿਰ ਮੁੱਲ?
ਮੁੱਲ ਭਾਜੀ ਬਿਲਕੁਲ ਜਾਇਜ਼, ਸਵਾ ਦੀ ਦੇ ਦਈਏ?
ਜਾਇਜ਼ ਜਾਂਦੀ।
ਚਲੋ ਜਾਣ ਦੋ।
10,000 ਛੋੜ, 1.15 ਦੀ।
ਬਸ ਜੈਸ ਨੂੰ 1.10 ਦੀ ਹੋਣੀ ਆ ਭਾਜੀ। ਹਾਂਜੀ, ਜਿਹੜਾ ਲੈ ਗਿਆ ਮਹਿੰ, ਪਰ ਮਹਿੰ ਪਿੱਛਾ ਭਾਰ, ਇੱਧਰ ਦੇਖੋ, ਆਹ ਵੇਖੋ ਚੀਜ਼ਾਂ ਭਾਜੀ, ਸੂਰ ਨੂੰ ਜਾਂ ਪਛਾਂ ਤੱਕ ਨਾ ਥੱਬੇ ਲਾ ਤੇ ਮਹਿੰ ਵੇਖੋ, ਵੇਖੋ ਲੇਵਾ।
ਬਿਲਕੁਲ।
ਹੈ ਕਿ ਨਹੀਂ?
ਐਂਡ।
ਬਸ 1.10 ਦੀ ਭਾਜੀ।
ਚਲੋ, ਤੇ
ਆਹ ਵੇਖੋ ਭਾਜੀ, ਪਹਿਲਣ ਕੱਟੀ।
ਪਹਿਲਾ ਸੂਆ।
ਚਾਰ ਦੰਦ ਭਾਜੀ।
ਪਹਿਲਾ ਸੂਆ, ਚਾਰ ਦੰਦ।
ਚਾਰ ਦੰਦ, ਪਹਿਲਾ ਸੂਆ, ਚੌਗੀ ਭਾਜੀ, ਵੇਖੋ ਕੱਟੀ।
ਠੀਕ ਆ।
ਚਾਰ ਦੰਦ ਪਿਓਰ ਤੇ ਮਗਰ ਵੀ ਭਾਜੀ ਕੱਟੀ ਜੇ।
ਮਗਰ ਵੀ ਕੱਟੀ।
11 ਤੋਂ 12 ਕਿਲੋ ਦੁੱਧ ਭਾਜੀ ਹਾਜ਼ਰ ਜੇ ਕੱਟੀ ਥੱਲੇ, ਪਿਓਰ ਚੌਗੀ ਜੇ।
ਪਿਓਰ ਚ, ਇਹ ਵੀ ਤੋਰੋ। ਲਓ ਜੀ।
ਆ ਜਾ ਪੁੱਤ। ਇੱਧਰ ਦੇਖੋ, ਸਿੰਗੀ ਸੰਗੀ ਵੇਖੋ ਭਾਜੀ, ਕੁਆਲਿਟੀ ਵੇਖੋ ਕੱਟੀ ਦੀ।
ਵੱਡੀ ਕੱਟੀ ਆ।
ਵੱਡੀ ਵੱਡੀ।
ਕੱਦ ਵੇਖੋ ਕੱਟੀ ਦਾ ਕਿੱਡਾ ਵਾ। ਮਈਆਂ ਅਜੇ ਸਿਰਫ ਆਈਆਂ ਹੋਈਆਂ ਜੇ ਨਵੀਆਂ। ਆਵੇ ਮਈਆਂ ਬਾਹਰ ਵੀ ਵਿਖਾ ਦਿਓ ਵੀਡੀਓ, ਕਿਹੜੀਆਂ ਕਿਹੜੀਆਂ ਮਈਆਂ ਵਧੀਆ 20-20 ਕਿਲੋ ਵਾਲੀਆਂ ਮਈਆਂ। ਬਾਅਦ ਵੀਡੀਓ 'ਚ ਪਾ ਕੇ ਵਿਖਾਵਾਂਗੇ ਭਾਜੀ ਹੁਣ। ਕਿਉਂਕਿ ਹਜੇ ਇਹ ਦੁੱਧ ਤੇ ਕਰਨਾ ਵਾ। ਹਾਂ। ਇਹ ਵੇਚਾਂਗੇ ਦਿਹਾੜੀ ਸਾਂਭ ਕੇ ਦੁੱਧ ਕਰਕੇ।
ਠੀਕ ਆ।
ਹਾਂਜੀ।
ਜਿਆਦੀ ਚੰਗੀ ਝੋਟੀ ਸੀ।
ਜ਼ਿਆਦਾ ਚੰਗੀ।
ਵੇਖੋ ਕੱਟੀ ਸ਼ਕੀਨ ਸ਼ਕਾ ਤੇ ਮਗਰ ਵੀ ਭਾਜੀ ਕੱਟੀ ਜੇ।
ਹੈਂ?
ਚੋਣ ਕਰੇ ਇੱਕ ਨੰਬਰ ਦੀ ਤੇ ਮਗਰ ਵੀ ਭਾਜੀ ਕੱਟੀ ਜੇ। ਬਾਹਲੀ ਐ ਚੋਣ ਲੱਗੀ, ਗਿਰ ਗਿਰ ਲੰਮਾ ਥਣ ਕਰਦੀ ਆ।
ਹਾਂਜੀ।
ਸਵਾ ਦੀ ਦੇ ਦਈਏ, ਲਾਸਟ ਪੀਸ ਆ।
ਜਾਇਜ਼ ਜਾਂਦੀ ਹੈ।
10,000 ਹੀ ਭਾਜੀ ਜਾਣ ਦੋ ਬਸ, ਲਾਸਟ ਪੀਸ ਜੇ। ਕੱਟੀ ਵੇਖ ਲਓ, ਇੱਧਰ ਦੇਖੋ।
ਇੱਕ 15।
ਇੱਧਰ ਦੇਖੋ ਕੱਟੀ ਦੀ ਬੂਥੀ ਭਾਜੀ।
ਮੈਂ ਠੀਕ ਆ।
ਮੁੰਦਰੀ ਦੇ ਨਗ ਵਰਗੀ ਕਿ ਨਹੀਂ?
ਬਿਲਕੁਲ।
ਚਾਰ ਦੰਦ ਜੇ, ਬਿਲਕੁਲ ਤਾਜੀ, ਮੈਲਾ ਜੇ ਮਾਰਨਾ ਜੇ, 1.15 ਦੀ ਜੈਸ ਤੇ ਆਹ ਵੇਖ ਲਓ, ਇਹੋ ਛੇ ਪੀਸ ਜੇ ਭਾਜੀ।
ਬਾਈ ਯੈਸ ਨੋ।
ਰੈਡੀਮੇਡ ਬੱਚਾ।
ਆਹ ਬੂਸ਼ੀ ਜੇ ਆ ਬਣਾ ਦਾਂਗੇ, ਜਿਹੜੇ ਵੀਰ ਨੇ ਲੈਣੀ ਆ, ਅਗਲੇ ਦੇ ਘਰ ਤੱਕ ਦੀ ਫੁੱਲ ਕਰਨੀ। ਇੱਧਰ ਦੇਖੋ ਕੱਟੀ।
ਹਾਂ, ਠੀਕ ਆ, ਬਿਲਕੁਲ।
15 ਕਿਲੋ ਵਾਲੀ ਕੱਟੀ ਆ, ਪਰ ਕੱਦ ਵੇਖ ਲਓ, ਲੱਖ ਰੁਪਏ ਦੀ ਕੱਟੀ ਤੋਕੜ ਲੈ ਲੂੰਗਾ ਮੈਂ ਫੇਰ। ਹਾਂਜੀ, ਤੇ ਆਹ ਵੇਖ ਲਓ ਵੱਡੀਆਂ ਝੋਟੀਆਂ, ਇੱਧਰ ਦੇਖੋ ਦੋਂਦੀ ਕੱਟੀ, 1.25 ਦੀ ਵੇਖੋ ਕੱਟੀ ਇੱਧਰ।
1.25 ਦੀ।
ਤੇ ਚਵਾਈ ਲਾ, ਆਹ ਵੇਖੋ ਚੀਜ਼ਾਂ, ਠੰਡੀਆਂ ਸੀਲ ਭਾਜੀ। ਆਹ ਵੇਖੋ ਦੂਜਾ ਸੂਆ, 20 ਕਿਲੋ ਵਾਲੀ ਜੇ, 15 ਕਿਲੋ ਹਾਜ਼ਰ ਜੇ ਹੁਣ, ਇੱਧਰ ਦੇਖੋ।
ਬਸ ਠੀਕ ਆ।
ਇਹੋ ਛੇ ਪੀਸ, ਆਓ ਤਸੱਲੀ ਕਰੋ, ਚੋ ਕੇ ਆਪਣੀਆਂ ਆ, ਚੰਗੀਆਂ ਲੱਗਦੀਆਂ ਖੜੋ, ਨਹੀਂ ਲੱਗਦੀਆਂ ਕੋਈ ਗੱਲ ਨਹੀਂ, ਮਾਲ ਆਉਂਦਾ ਰਹਿਣਾ ਵਾਧੂ ਭਾਜੀ। ਤੇ ਨਾਮ ਜਗਜੀਤ ਸਿੰਘ ਜੇ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953। ਸਤਿ ਸ਼੍ਰੀ ਅਕਾਲ।